ਗਲੀ ਬਣਾ ਲਓ, ਨਾਲੀ ਬਣਾ ਲਓ, ਕੋਈ ਲੀਡਰ ਘਰੇ ਆ ਗਿਆ, ਕੋਈ ਚਾਹ ਪੀ ਗਿਆ, ਕੋਈ ਵਿਆਹ ਤੇ ਆ ਗਿਆ, ਕੋਈ ਭੋਗ ਤੇ ਆ ਗਿਆ। ਮੈਂ ਮੌੜ ਤੋਂ ਚੋਣ ਲੜੀ, ਬਾਹਲੇ ਬੰਦੇ ਤਾਂ ਐਂ ਨਾਰਾਜ਼ ਹੋ ਗਏ, ਬਾਈ ਸਾਡੇ ਵਿਆਹ ਤੇ ਨਹੀਂ ਆਇਆ ਤੂੰ, ਸਾਡੇ ਭੋਗ ਤੇ ਨਹੀਂ ਆਇਆ। ਮੈਂ ਕਿਹਾ ਜਿਹੜੀ ਲੜਾਈ ਮੈਂ ਲੜਦਾ ਵਿਆਹਾਂ ਭੋਗਾਂ ਵਾਲੀ ਨਹੀਂ, ਲੜ ਲੈਣ ਦਿਓ। ਮੈਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਲੜ ਰਿਹਾ। ਨਹੀਂ ਮੇਰੇ ਕੋਲ ਟਾਈਮ ਹੈਗਾ, ਮੈਂ ਪੂਰੇ ਪੰਜਾਬ 'ਚ ਜਾਣਾ ਹੁੰਦਾ। ਮੈਂ ਤਾਂ ਰੋਜ਼ ਹੀ ਤੁਰਿਆ ਫਿਰਦਾ, ਕਦੇ ਪਾਣੀ ਦਾ ਮੁੱਦਾ, ਕਦੇ ਬੋਲੀ ਦਾ ਮੁੱਦਾ, ਕਦੇ ਕਿਸਾਨੀ ਦਾ ਮੁੱਦਾ, ਕਦੇ ਮਜ਼ਦੂਰਾਂ ਦਾ ਮੁੱਦਾ। ਪਰ ਨਹੀਂ ਸਮਝਦੇ। ਨਹੀਂ ਨਹੀਂ ਬਾਈ ਯਾਰ, ਉਹ ਫਲਾਨਾ ਕਮਾਲੂ ਆ ਉੱਥੇ, ਕਮਾਲੂ ਜਗਦੇਵ ਕਮਾਲੂ ਐਮ ਐਲ ਏ ਬਣਿਆ ਸੀ ਪਹਿਲਾਂ, ਉਹ ਹੁਣ ਉਹ ਹਾਰ ਗਿਆ ਸੀਗਾ। ਉਹ ਹਰ ਇੱਕ ਦੇ ਭੋਗ ਤੇ ਜਾਂਦਾ। ਉਹ ਕਹਿੰਦਾ ਯਾਰ ਬੰਦਾ ਬਹੁਤ ਚੰਗਾ ਲੈ ਬਈ, ਆਹ ਹਰ ਇੱਕ ਦੇ ਭੋਗ ਤੇ ਆਉਂਦਾ। ਕੋਈ ਸੋਚ ਨਹੀਂ ਦੇਖਣੀ ਵੀ ਉਹ ਬੰਦਾ ਕਿਹੋ ਜਿਹਾ, ਉਹ ਲੜਾਈ ਕਿਹੜੀ ਲੜ ਰਿਹਾ, ਉਹਦੀ ਉਹ ਕੀ ਕਰਨਾ ਚਾਹੁੰਦਾ ਜਾਂ ਕੀ ਕਰੂਗਾ। ਨਾ, ਸਾਡੇ ਭੋਗ ਤੇ ਆਉਣਾ ਚਾਹੀਦਾ, ਸਾਡੇ ਵਿਆਹ ਤੇ ਆਉਣਾ ਚਾਹੀਦਾ। ਹਾਂ, ਕਾਲਾ ਢਿੱਲੋਂ ਉਹ ਵੀ ਆਈ ਜਾਂਦਾ। ਕਈ ਤਾਂ ਭੋਗ ਆ, ਭੋਗਾਂ ਵਿਆਹਾਂ ਵਾਲੇ ਹੁੰਦੇ ਨੇ। ਸਾਡੀ ਸੋਚ ਹੀ ਉੱਥੇ ਖੜਾਤੀ ਨਾ ਲਿਆ। ਇਸ ਕਰਕੇ ਚੰਗੇ ਬੰਦੇ, ਸਹੀ ਬੰਦੇ ਚੁਣੇ ਨਹੀਂ ਜਾ ਰਹੇ ਭਰਾਵੋ। ਸੋ ਗੱਲਾਂ ਬਹੁਤੀਆਂ ਲੰਮੀਆਂ ਚੌੜੀਆਂ ਨਹੀਂ ਕਰਨੀਆਂ, ਇੰਨੀ ਕੁ ਬੇਨਤੀ ਹੈ। ਥੋੜਾ ਦੇਖਿਆ ਪਰਖਿਆ ਹੋਇਆ ਜਿਹੜਾ ਹੈਗਾ ਪਾਰਟੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਲੰਮੇ ਸਮੇਂ ਤੋਂ ਪੰਥ ਦੀ, ਕੌਮ ਦੀ ਗੱਲ ਕਰਦੇ ਆ ਰਹੇ, ਇੱਕੋ ਸਟੈਂਡ ਤੇ ਇਨਸਾਨ ਖੜਾ ਰਿਹਾ। ਹੁਣ ਕਈ ਕਹਿਣਗੇ ਆਪਣਾ ਦੋਹਤਾ ਤਾਰਤਾ, ਥੋਪਿਆ ਨਹੀਂ ਹੈਗਾ ਤੁਹਾਡੇ ਤੇ। ਇਸ ਨੌਜਵਾਨ ਨੇ ਜਿਮਣੀ ਚੋਣ ਤੋਂ ਲੈ ਕੇ, ਉਦੋਂ ਪਹਿਲਾਂ ਤੋਂ ਲੈ ਕੇ, ਫਿਰ ਲੋਕ ਸਭਾ ਚੋਣਾਂ 'ਚ ਲੈ ਕੇ ਲੰਮੇ ਸਮੇਂ ਤੋਂ ਇਹਨੇ ਆਪਣੀ ਮਿਹਨਤ ਕੀਤੀ ਆ, ਲੋਕਾਂ 'ਚ ਵਿਚਰਿਆ, ਕੰਮ ਧੰਦੇ ਵੀ ਕਰਾਏ ਆ, ਇੱਕ ਚੰਗੀ ਸੋਚ ਦਾ ਮਾਲਕ। ਜਿੱਥੇ ਬਾਨਵੇਂ ਬੰਦੇ ਬੈਠੇ ਗੂੰਗੇ ਹੋ ਜਾਂਦੇ ਆ, ਜਿੱਥੇ ਕਿਤੇ ਭਗਵੰਤ ਮਾਨ ਵਰਗਾ ਬੰਦਾ ਜਦੋਂ ਰਾਜੇ ਵੜਿੰਗ ਨੂੰ ਇਹ ਕਹਿੰਦਾ ਕਿ ਤੇਰੀ ਬਾਡੀਆਂ ਵਾਲੀ ਫਾਈਲ ਮੈਂ ਖੋਲੀ ਬੈਠਾ, ਤੇ ਉੱਥੇ ਉਹਨਾਂ ਦੇ ਦੰਦ ਜੁੜ ਜਾਂਦੇ ਆ, ਉੱਥੇ ਸਾਡੇ ਲਈ ਬੋਲਣ ਵਾਲਾ, ਸਾਡੀ ਗੱਲ ਕਰਨ ਵਾਲਾ ਬੰਦਾ ਜਾਣਾ ਬੜਾ ਜ਼ਰੂਰੀ ਹੈ। ਆਹ ਮੁੱਦੇ ਨਹੀਂ ਹੈਗੇ ਗਲੀਆਂ ਨਾਲੀਆਂ ਸੜਕਾਂ ਦੇ, ਭੋਗਾਂ ਵਿਆਹਾਂ ਦੇ ਮੁੱਦੇ ਨਹੀਂ ਹੈਗੇ। ਮੁੱਦਾ ਤੁਹਾਡੇ ਤੇ ਬਹੁਤ ਵੱਡਾ ਆਉਣ ਵਾਲਾ ਸਮਾਂ ਖਤਰਨਾਕ ਆਉਣਾ, ਭਿਆਨਕ ਆਉਣਾ, ਇਸ ਗੱਲ ਨੂੰ ਸਮਝੋ। ਅਗਲੀ ਮੇਰੀ ਬੇਨਤੀ ਇਹ ਆ, ਤੁਸੀਂ ਜਿਹੜੇ ਵੀ ਪਿੰਡ 'ਚ ਜਥੇਬੰਦੀਆਂ ਤੁਹਾਡੇ ਬਣੀਆਂ ਹੋਈਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਉਹਨਾਂ ਨਾਲ ਜੁੜੋ। ਜਥੇਬੰਦਕ ਹੋਏ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ ਆ। ਅੱਜ ਜੇ ਅਸੀਂ ਜਥੇਬੰਦਕ ਨਾ ਹੁੰਦੇ, ਸਾਡਾ ਜਿਹੜਾ ਝੋਨਾ ਮਾੜਾ ਮੋਟਾ ਚੱਕਿਆ ਜਾ ਰਿਹਾ, ਇਹ ਵੀ ਚੱਕਿਆ ਨਹੀਂ ਜਾਣਾ ਸੀ। ਤੁਹਾਨੂੰ ਇਕੱਠੇ ਹੋਣਾ ਪੈਣਾ, ਹਮਲੇ ਤੁਹਾਡੇ ਤੇ ਹੋਰ ਬਹੁਤ ਤੇਜ਼ ਹੋਣੇ ਆ। ਅਗਲੀ ਗੱਲ, ਕੋਈ ਵੀ ਕੰਮਕਾਰ ਦੇਣਾ ਆਪਦੇ ਪਿੰਡ ਦੇ ਮਜ਼ਦੂਰ ਨੂੰ ਦਿਓ, ਬੇਸ਼ੱਕ ਉਹ ਘੱਟ ਕਰ ਲੇ, ਕੋਈ ਗੱਲ। ਕੋਈ ਸਮਾਨ ਲੈਣ ਜਾਂਦੇ ਹੋ ਬਾਜ਼ਾਰ ਚੋਂ, ਰੇਹੜੀ ਤੋਂ, ਦੁਕਾਨ ਤੋਂ, ਤਰਜੀਹ ਦਿਆ ਕਰੋ ਕਿ ਆਪਣਾ ਬੰਦਾ ਦੇਖ ਲਿਆ ਕਰੋ ਵੀ ਸਾਡਾ ਪੰਜਾਬੀ ਭਰਾ, ਸਾਡਾ ਇਹਦੀ ਰੇਹੜੀ ਲੱਗੀ ਹੋਈ ਹੈ ਸਾਡੇ ਦੀ, ਜਾਂ ਸਾਡੇ ਪੰਜਾਬੀ ਭਰਾ ਦੀ ਕੋਈ ਦੁਕਾਨ ਆ, ਉੱਥੋਂ ਸਮਾਨ ਲਿਆ ਕਰੋ। ਆਪਣੇ ਬੰਦਾ ਨੂੰ ਬੰਦਿਆਂ ਨੂੰ ਪੈਰਾਂ ਤੇ ਖੜੇ ਕਰੋ, ਨਾ ਕਿ ਦੂਜੇ ਬੰਦਿਆਂ ਨੂੰ।
ਸਾਡੇ 'ਚ ਇਹੀ ਕਮੀ ਹੈ, ਅਸੀਂ ਆਪਦਿਆਂ ਦੇ ਪੈਰਾਂ ਨੂੰ ਵਾਹੁੰਦੇ ਹਾਂ, ਅਸੀਂ ਦੂਜਿਆਂ ਨੂੰ ਸਿਰ ਚੜਾਉਂਦੇ ਹਾਂ। ਹੁਣ ਬਾਹਲੇ ਕਹਿੰਦੇ ਆ ਯਾਰ ਕੰਮ ਨਹੀਂ ਕਰਦੇ, ਜੱਟਾਂ ਦੇ ਮੁੰਡੇ ਕਿਹੜਾ ਕਰਦੇ ਆ ਕੰਮ? ਜੱਟਾਂ ਦੇ ਮੁੰਡੇ ਵੀ ਛੱਡ ਗਏ ਕੰਮ ਕੁੰਮ ਕਰਕੇ, ਕੋਈ ਰਾਜੀ ਨਹੀਂ। ਥਾਰ ਗੱਡੀ ਹੋਵੇ, ਲੱਖ ਰੁਪਏ ਦਾ ਮੋਬਾਈਲ ਹੋਵੇ ਸਿਉਜੇ ਵਾਲਾ, ਚਿੱਟਾ ਕੁੜਤਾ ਪਜਾਮਾ ਹੋਵੇ, ਵਿਆਹ ਤੇ ਖੁੱਲ੍ਹਾ ਖਰਚ। ਹੁਣ ਵਿਆਹਾਂ ਤੇ ਫੂਕੋਗੇ ਪੈਸੇ, ਤੁਸੀਂ ਦੇਖਿਓ ਪੰਜਾਹ ਪੰਜਾਹ ਲੱਖ ਰੁਪਏ ਵਿਆਹ ਤੇ ਫੂਕ ਦਿੰਦੇ, ਦਸ ਦਸ ਲੱਖ ਦਾ। ਆ ਬਾਹਰੋਂ ਮੈਨੂੰ ਕਈ ਫੋਨ ਕਰਨਗੇ, ਬਾਈ ਜਵੰਦਾ ਲਵਾਉਣਾ ਹੈ, ਫਲਾਨਾ ਲਵਾਉਣਾ ਹੈ, ਯਾਰ ਪੰਜਾਹ ਹਜ਼ਾਰ ਰੁਪਇਆ ਕਹਦੇ ਘੱਟ ਕਰ ਲੂਗਾ। ਮੈਂ ਜਿੱਥੇ ਨੌ ਦਸ ਲੱਖ ਦੇਣਾ ਉੱਥੇ ਪੰਜਾਹ ਹਜ਼ਾਰ ਹੋਰ ਦੇ ਦਿਓ, ਤੇ ਦੇਣਾ ਹੀ ਹੈ। ਸਾਡੇ ਕੋਲੇ ਗ੍ਰੰਥੀਆਂ ਨੂੰ ਦੇਣ ਜੋਗੇ ਪੈਸੇ ਨਹੀਂ ਹੈਗੇ। ਗ੍ਰੰਥੀ ਪਤਾ ਕਿੰਨੇ ਰੱਖਣਗੇ? ਪੰਜ ਹਜ਼ਾਰ ਰੁਪਏ ਤੇ, ਪਚਵੰਜਾ ਸੌ ਤੇ, ਅੱਠ ਹਜ਼ਾਰ ਤੇ। ਆ ਮੈਂ ਕਈ ਸਰਦਾਰਾਂ ਦੇ ਪਿੰਡਾਂ 'ਚ ਵੀ ਗਿਆ, ਜਿਨ੍ਹਾਂ ਕੋਲ ਮੋਟੀਆਂ ਢੇਰੀਆਂ ਨੇ ਪਿੰਡਾਂ 'ਚ, ਸੌ ਸੌ ਕਿੱਲਾ ਗ੍ਰੰਥੀ ਰੱਖਿਆ ਹੁੰਦਾ ਪੰਜ ਹਜ਼ਾਰ ਰੁਪਏ ਤੇ। ਸੋ ਇਹ ਜ਼ਿੰਦਗੀ ਦਾ, ਇਹ ਜੀਵਨ ਦਾ ਆਪਣਾ ਸੋਚਣ ਦਾ ਨਜ਼ਰੀਆ ਇਹ ਬਦਲਣਾ ਪੈਣਾ ਜੇ ਚਾਹੁੰਦੇ ਆ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨਹੀਂ, ਇੱਥੇ ਕੱਖ ਨਹੀਂ ਬਚਣਾ ਬਾਈ। ਇਹ ਯਾਦ ਰੱਖਿਓ, ਜਿਹੜੇ ਆ ਵੱਡੇ ਵੱਡੇ ਮਹਿਲ ਖੜੇ ਕਰ ਲਏ ਨਾ, ਵੱਡੀਆਂ ਵੱਡੀਆਂ ਕੋਠੀਆਂ ਤੇ ਕਾਰਾਂ ਖੜੀਆਂ ਕਰ ਲਈਆਂ, ਜੇ ਤੁਹਾਡੇ ਜਵਾਕ ਹੀ ਨਾ ਬਚੇ, ਕੈਂਸਰ ਨਾਲ ਮਰ ਗਏ, ਚਿੱਟੇ ਨਾਲ ਮਰ ਗਏ, ਕਿਹਦੀ ਖਾਤਰ ਇਹ ਜੋੜੀ ਜਾਂਦੇ ਹੋ? ਸੋ ਇੰਨੀਆਂ ਕੁ ਬੇਨਤੀਆਂ। ਚੰਗਾ ਨੌਜਵਾਨ ਹੈ, ਚੰਗੀ ਸੋਚ ਦਾ ਮਾਲਕ ਹੈ, ਇਮਾਨਦਾਰ ਹੈ। ਸ਼ਹੀਦ ਬਾਬਾ ਦੀਪ ਸਿੰਘ ਉਹਨਾਂ ਦੀ ਕੁਲ ਚੋਂ, ਬੰਸ ਦੇ ਵਿੱਚੋਂ ਖੂਨ ਉਹੀ ਤੁਰਿਆ ਆਉਂਦਾ। ਮੌਕਾ ਦੇ ਕੇ ਦੇਖੋ ਬਾਈ, ਬਾਕੀ ਸਾਰੇ ਦੇਖ ਲਏ। ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।